ਆਪਾਂ ਪੰਥ ਦੀਆਂ ਗੱਲਾਂ ਵੱਡੀਆਂ ਵੱਡੀਆਂ ਕਰਦੇ, ਪਰ ਆਪਾਂ ਕਰਦੇ ਕੱਖ ਨਹੀਂ ਆ। ਸਿਰਫ ਇੱਕ ਵਿਊ ਲੈਂਦੇ ਆ, ਪੈਸਾ ਕਮਾਉਂਦੇ ਆ, ਇਸ ਤੋਂ ਵੱਧ ਸਾਡੇ ਕੋਲ ਕੁਝ ਨਹੀਂ ਹੈਗਾ। ਵੀ ਜੇ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਨੂੰ ਨਤਮਸਤਕ, ਮਾਤਾ ਗੁਜਰੀ ਨੂੰ ਨਤਮਸਤਕ ਹੋਣ ਵਾਸਤੇ ਆਉਂਦੇ ਆ, ਤੇ ਜੇ ਅਸੀਂ ਉਹਨਾਂ ਦੀ ਗੱਲ ਹੀ ਨਹੀਂ ਮੰਨਦੇ, ਤੇ ਮੇਰੇ ਹਿਸਾਬ ਨਾਲ ਤੇ ਸਾਨੂੰ ਆਉਣ ਦਾ ਵੀ ਕੋਈ ਫਾਇਦਾ ਨਹੀਂ ਆ। ਉਹ ਬਦਕਿਸਮਤੀ ਕਹਿ ਸਕਦੇ ਆ ਵੀ ਸਾਡੇ ਜਿਹੜੇ ਪੰਥਕ ਆਗੂ ਆ, ਉਹਨਾਂ ਦੀ ਲੱਤਾਂ ਕਮਜ਼ੋਰ ਹੋ ਗਈਆਂ। ਅਯਾਸ਼ ਹੋ ਜਾਵੇ ਨਾ ਜਦੋਂ ਬੰਦਾ ਕੌਮ ਦਾ ਆਗੂ। ਤੇ ਇੱਧਰ ਕਲਗੀਧਰ ਪਾਤਸ਼ਾਹ ਮਹਾਰਾਜ ਬਾਬਤ ਕਹਿੰਦੇ ਆ, ਵਹਿ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਦੁਨੀਆ ਤੇ ਬੜੇ ਪੀਰ ਪੈਗੰਬਰ, ਔਲੀਏ, ਨਬੀ, ਅਵਤਾਰ, ਸਾਧੂ, ਮਹਾਤਮਾ, ਗੌਸ ਪੁੱਤਰ ਆਏ, ਲੇਕਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕੋਈ ਸਾਨੀ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗੀ ਕੋਈ ਕੁਰਬਾਨੀ ਨਹੀਂ ਕਰ ਸਕਿਆ। ਦੁਨੀਆ ਦੇ ਲੋਕ ਪੁੱਤ ਬਚਾਉਂਦੇ ਆ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਥ ਬਚਾਇਆ। ਅਸੀਂ ਤੇ ਜੇ ਮੈਂ ਖੜ੍ਹ ਜਾਂਦਾ, ਮਗਰੋਂ ਦੂਜੇ ਲੱਤ ਖਿੱਚਣੀ, ਜੇ ਤੁਸੀਂ ਖੜ੍ਹ ਗਏ ਮੈਂ ਖਿੱਚ ਦੇਣੀ ਤੁਹਾਡੀ। ਇੱਕ ਦੂਜੇ ਦੀਆਂ ਲੱਤਾਂ ਨਹੀਂ ਖਿੱਚਣੀਆਂ, ਇੱਕ ਦੂਜੇ ਦੇ ਨਾਲ ਖੜ੍ਹਨਾ ਵਾ, ਕਿਉਂਕਿ ਜੇ ਖੜਾਂਗੇ ਪੰਜਾਬ ਬਚਣਾ, ਨਹੀਂ ਤੇ ਬਈ ਹਿਸਾਬ ਲਾ ਲਓ ਆਪਣਾ, ਡਾਂਗਾਂ ਖਾਓਗੇ, ਅੱਗੇ ਵੀ ਖਾਂਦੇ ਆ, ਗਾਂਹ ਵੀ ਖਾਓਗੇ।
Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਸਵਾਗਤ। ਮੈਂ ਲਗਨ ਸੇਠ ਇਸ ਸਮੇਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਮੌਜੂਦ ਹਾਂ ਔਰ ਲਗਾਤਾਰ ਤੁਹਾਨੂੰ ਇੱਥੋਂ ਅਪਡੇਟ ਸਾਂਝੀ ਕਰ ਰਹੇ ਹਾਂ, ਤਸਵੀਰਾਂ ਸਾਂਝੀ ਕਰ ਰਹੇ ਹਾਂ ਔਰ ਲੱਖਾਂ ਦੇ ਹਿਸਾਬ ਨਾਲ ਸੰਗਤਾਂ ਜਿਹੜੀ ਨੇ ਉਹ ਨਤਮਸਤਕ ਹੋਣ ਲਈ ਦੂਰੋਂ ਦੂਰੋਂ ਜਿਹੜੀਆਂ ਨੇ ਉਹ ਆ ਰਹੀਆਂ ਨੇ। ਤਾਂ ਮਾਨ ਸਿੰਘ ਅਕਾਲੀ ਹੋਣੀਂ ਵੀ ਮੇਰੇ ਨਾਲ ਮੌਜੂਦ ਨੇ, ਉਹ ਵੀ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਸ਼ਹੀਦੀ ਦਿਹਾੜੇ ਚੱਲ ਰਹੇ ਔਰ ਵਿਸ਼ੇਸ਼ ਤੌਰ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇੱਕੋ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਘਰੋਂ ਤੁਰਨਾ ਨਾ ਆਪਾਂ, ਇੱਕ ਤੇ ਆਪਾਂ ਇਹ ਨਹੀਂ ਕਹਿਣਾ ਸਰਹਿੰਦ ਚੱਲੇ ਆ, ਆਪਾਂ ਕਹਿਣਾ ਆਪਾਂ ਫਤਿਹਗੜ੍ਹ ਸਾਹਿਬ ਚੱਲੇ ਆ। ਦੂਜੀ ਗੱਲ ਇਹ ਆ ਵੀ ਆਪਾਂ ਜਦੋਂ ਇੱਥੇ ਆਉਣਾ, ਆਪਾਂ ਬਾਬਾ ਫਤਿਹ ਸਿੰਘ ਨੂੰ ਅਰਦਾਸ ਕਰਨੀ ਕਿ ਬਾਬਾ ਜੀ ਕਿਰਪਾ ਕਰੋ, ਸਾਡੀ ਝੋਲੀ 'ਚ ਫਤਿਹ ਪਾਓ। ਆਪਾਂ ਬਹੁਤ ਕਮਜ਼ੋਰ ਆ। ਆਪਾਂ ਪੰਥ ਦੀਆਂ ਗੱਲਾਂ ਵੱਡੀਆਂ ਵੱਡੀਆਂ ਕਰਦੇ, ਪਰ ਆਪਾਂ ਕਰਦੇ ਕੱਖ ਨਹੀਂ ਆ। ਸਿਰਫ ਇੱਕ ਵਿਊ ਲੈਂਦੇ ਆ, ਪੈਸਾ ਕਮਾਉਂਦੇ ਆ, ਇਸ ਤੋਂ ਵੱਧ ਸਾਡੇ ਕੋਲ ਕੁਝ ਨਹੀਂ ਹੈਗਾ। ਇੱਕ ਅਰਦਾਸ ਕਰੀਏ ਕਿ ਬਾਬਾ ਜੋਰਾਵਰ ਸਿੰਘ ਜੀ ਸਾਨੂੰ ਜ਼ੋਰ ਦਿਓ, ਉਹ ਜ਼ੋਰ ਦਿਓ ਜਿਹੜਾ ਅਸੀਂ ਜ਼ੁਲਮ ਦੇ ਉੱਤੇ ਵਰਤ ਸਕੀਏ। ਤੇ ਪਹਿਲੀ ਪੌੜੀ ਜਿਹੜੀ ਸਿੱਖੀ ਦੀ ਆ, ਉਹ ਸਾਰਿਆਂ ਨੂੰ ਬੇਨਤੀ ਕਰਦਾ ਵੀ ਜੇ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਨੂੰ ਨਤਮਸਤਕ, ਮਾਤਾ ਗੁਜਰੀ ਨੂੰ ਨਤਮਸਤਕ ਹੋਣ ਵਾਸਤੇ ਆਉਂਦੇ ਆ, ਤੇ ਜੇ ਅਸੀਂ ਉਹਨਾਂ ਦੀ ਗੱਲ ਹੀ ਨਹੀਂ ਮੰਨਦੇ, ਤੇ ਮੇਰੇ ਹਿਸਾਬ ਨਾਲ ਤੇ ਸਾਨੂੰ ਆਉਣ ਦਾ ਵੀ ਕੋਈ ਫਾਇਦਾ ਨਹੀਂ ਆ। ਸਮਝਦੇ ਗੱਲ? ਸਾਨੂੰ ਪਤਾ ਸਾਡੇ ਵੱਡੇ ਕਿੱਦਾਂ ਦੇ ਆ, ਅਸੀਂ ਕਿੱਦਾਂ ਦੇ ਆ।
ਉਹ ਕਹਿੰਦੇ ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ। ਅਸੀਂ ਕਹਿੰਦੇ ਪਹਿਲਾਂ ਜ਼ਿੰਦਗੀ ਚਾਹੀਦੀ ਆ, ਮਰਨ ਕਿਹਨੇ ਵੇਖਿਆ? ਆਪਾਂ ਜ਼ਿੰਦਗੀ ਮੰਗਦੇ, ਮੌਤ ਥੋੜ੍ਹਾ ਮੰਗਦੇ ਆ। ਜਿਨ੍ਹਾਂ ਦੇ ਆਪਾਂ ਦਰ ਤੇ ਆਏ ਆ, ਉਹਨਾਂ ਨੇ ਮੌਤ ਕਬੂਲ ਕੀਤੀ, ਜ਼ਿੰਦਗੀ ਨਹੀਂ ਕਬੂਲ ਕੀਤੀ। ਕਿਉਂਕਿ ਮੌਤ ਇੱਕ ਐਸਾ ਅਮਰ ਜੀਵਨ ਆ, ਜਾਣ ਤੋਂ ਬਾਅਦ ਜੱਗ ਸੋਭਾ ਕਰਦਾ, ਜਿਹਨੂੰ ਬਾਣੀ ਕਹਿੰਦੀ ਸੱਚੇ ਮਾਰਗ ਚੱਲਦੇ ਆ ਉਸਤਤ ਕਰੇ ਜਹਾਨ। ਸੋ ਮੈਂ ਇੰਨਾ ਆਪਣੇ ਭੈਣ ਭਰਾਵਾਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵਾਂ ਵੀ ਜੇ ਆਪਾਂ ਇੱਥੇ ਆਉਂਦੇ ਆ, ਆਪਾਂ ਤਿਆਰ ਬਰ ਤਿਆਰ ਹੋਈਏ। ਮੈਂ ਨਹੀਂ ਕਹਿੰਦਾ ਛੇਤੀ ਬਾਣੇ 'ਚ ਆ ਜਾਓ, ਕਮ ਸੇ ਕਮ ਦਾੜ੍ਹੀ ਕੇਸ ਰੱਖੋ। ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ, ਉਹਨਾਂ ਦੀਆਂ ਖੁਸ਼ੀਆਂ ਤੇ ਤਾਂ ਹੀ ਮਿਲਣੀਆਂ ਨਾ। ਆਪਾਂ ਪਕੌੜੇ ਖਾ ਕੇ ਜਾਂ ਪ੍ਰਸ਼ਾਦੇ ਛਕ ਕੇ ਇੱਥੋਂ ਚਲੇ ਗਏ ਤੇ ਮੇਰੇ ਹਿਸਾਬ ਦੇ ਨਾਲ ਖਾਲੀ ਆਏ ਤੇ ਖਾਲੀ ਚਲ ਗਏ, ਇੱਦਾਂ ਹੀ ਆ ਨਾ। ਪ੍ਰਾਣੀ ਤੂੰ ਆਇਆ ਲਾਹਾ ਲੈਣ ਲੱਗਾ ਕਿਤਕ ਫੱਕੜੇ, ਸਭ ਮੁੱਕਦੀ ਚੱਲੀ ਰੈਣ, ਰੈਣ ਗਵਾਈ ਸੋਏ ਕੇ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਇੱਦਾਂ ਹੀ ਆ ਨਾ। ਤੇ ਫਿਰ ਇਹਨੂੰ ਕੌਡੀ ਬਦਲੇ ਕਿਉਂ ਗਵਾਉਣੇ? ਹੀਰੇ ਆ, ਦੁਨੀਆ ਦੇ ਰਾਜੇ ਮਹਾਰਾਜ ਨੇ ਸਾਨੂੰ ਬਣਾਇਆ, ਚੱਕਰਵਰਤੀ ਵਿਸ਼ਵ ਸਮਰਾਟ, ਦੁਨੀਆ ਦੇ ਅਸੀਂ ਪਾਤਸ਼ਾਹ ਹੋਏ ਆ, ਸਾਡੀ ਆਪਣੀ ਇੱਕ ਸਰਕਾਰ ਹੋਈ ਆ। ਉਹ ਬਦਕਿਸਮਤੀ ਕਹਿ ਸਕਦੇ ਆ ਵੀ ਸਾਡੇ ਜਿਹੜੇ ਪੰਥਕ ਆਗੂ ਆ, ਉਹਨਾਂ ਦੀ ਲੱਤਾਂ ਕਮਜ਼ੋਰ ਹੋ ਗਈਆਂ। ਅਯਾਸ਼ ਹੋ ਜਾਵੇ ਨਾ ਜਦੋਂ ਬੰਦਾ ਕੌਮ ਦਾ ਆਗੂ। ਅਸਲ ਵਿੱਚ ਮੈਂ ਇੱਕ ਇਹਦੇ ਵਾਸਤੇ ਹੀ ਮਾਫੀ ਚਾਹੁੰਦਾ ਜਿਹੜਾ ਮੈਂ ਕੌਮ ਕਿਹਾ, ਸਿੱਖ ਪੰਥ ਆ, ਇੱਕ ਮਰਦ ਆ, ਜਿਹਦੀ ਗੱਲ ਗੁਰਬਾਣੀ ਕਹਿੰਦੀ ਆ, ਇੱਕ ਦੁਨੀਆ ਦੇ ਉੱਤੇ ਐਸਾ ਮਰਦ ਅਗੰਮੜਾ ਆਇਆ ਜਿਹਨੇ ਸਾਨੂੰ ਆਪਣਾ ਸਿਰ ਤਲੀ ਤੇ ਰੱਖਣ ਦੀ ਜਾਚ ਸਿਖਾਈ, ਧੰਨ ਗੁਰੂ ਨਾਨਕ ਦੇਵ ਸੱਚਾ ਪਾਤਸ਼ਾਹ। ਤੇ ਇੱਧਰ ਕਲਗੀਧਰ ਪਾਤਸ਼ਾਹ ਮਹਾਰਾਜ ਬਾਬਤ ਕਹਿੰਦੇ ਆ, ਵਹਿ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਦੁਨੀਆ ਤੇ ਬੜੇ ਪੀਰ ਪੈਗੰਬਰ, ਔਲੀਏ, ਨਬੀ, ਅਵਤਾਰ, ਸਾਧੂ, ਮਹਾਤਮਾ, ਗੌਸ ਪੁੱਤਰ ਆਏ, ਲੇਕਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕੋਈ ਸਾਨੀ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗੀ ਕੋਈ ਕੁਰਬਾਨੀ ਨਹੀਂ ਕਰ ਸਕਿਆ। ਦੁਨੀਆ ਦੇ ਲੋਕ ਪੁੱਤ ਬਚਾਉਂਦੇ ਆ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਥ ਬਚਾਇਆ। ਤੇ ਜਿਹੜਾ ਪੰਥ ਬਚਾਇਆ ਉਹ ਲੀਰਾਂ ਥੋੜ੍ਹਾ ਸੀ। ਜਿਹੜੇ ਪੰਥ ਦੇ ਆਗੂ ਆ ਉਹ ਅਯਾਸ਼ ਨਹੀਂ, ਪੰਥ ਦੇ ਆਗੂਆਂ ਦੇ ਗਿੱਟੇ ਭਾਰ ਝੱਲਣਗੇ ਤੇ ਪੰਥ ਦੀ ਅਗਵਾਈ ਹੋਣੀ ਆ। ਜੇ ਆਪਾਂ ਆਖਾਂਗੇ ਨਾ ਵੀ ਆਪਾਂ 5, 7, 10, 20 ਬੰਦੇ ਇਕੱਠੇ ਕਰਕੇ ਪੰਥ ਦੀ ਅਗਵਾਈ ਕਰਾਂਗੇ, ਨਹੀਂ, ਕੱਲਾ ਕੱਲਾ ਬੰਦਾ ਪੰਥ ਦੀ ਅਗਵਾਈ ਕਰ ਸਕਦਾ ਬਈ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਪੰਜਾਬ ਦੀ ਧਰਤੀ ਨੂੰ ਆਇਆ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਤੰਬੂ ਵਿੱਚ ਆਰਾਮ ਕਰਦੇ ਪਏ, ਤੇ ਉਦੋਂ ਉਹਨੇ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦਿਆਂ ਜਦੋਂ ਇਤਿਹਾਸ ਸੁਣਿਆ, ਉਹਨਾਂ ਦੇ ਡੌਲੇ ਫੜ ਕੇ ਉੱਠੇ। ਉਹ ਕਹਿੰਦਾ, ਮਹਾਰਾਜ ਮੇਰੇ ਤੋਂ ਜ਼ੁਲਮ ਬਰਦਾਸ਼ਤ ਨਹੀਂ ਹੋ ਰਿਹਾ, ਕਿਰਪਾ ਕਰੋ ਮੇਰੀ ਕੰਧ ਤੇ ਹੱਥ ਰੱਖੋ, ਮੈਨੂੰ ਥਾਪੜਾ ਦਿਓ, ਮੈਂ ਪੰਜਾਬ ਨੂੰ ਜਾਣਾ ਚਾਹੁੰਦਾ। ਤੇ ਜਿਨ੍ਹਾਂ ਜ਼ਾਲਮਾਂ ਨੇ ਜ਼ੁਲਮ ਕੀਤੇ ਮੈਂ ਗਿਣ ਗਿਣ ਕੇ ਬਦਲੇ ਲੈਣੇ ਆ, ਲਾਹ ਲੈਣਾ ਸਪੀਕਰ ਜਿਹਾ ਤੁਹਾਡਾ, ਮੈਂ ਗਿਣ ਗਿਣ ਕੇ ਬਦਲੇ ਲੈਣੇ ਆ। ਜਦੋਂ ਸ਼ਾਮ ਦਾ ਟਾਈਮ ਸੀ, ਮਹਾਰਾਜ ਨੇ ਨਾ ਆਪਣੇ ਗਾਤਰੇ ਦੀ ਤੇਗ ਦਿੱਤੀ। ਜਦੋਂ ਗਾਤਰੇ ਦੀ ਤੇਗ ਦਿੱਤੀ ਬੰਦਾ ਸਿੰਘ ਬਹਾਦਰ ਨੂੰ, ਤੇ ਬਾਬਾ ਵਿਨੋਦ ਸਿੰਘ ਜਿਹੜਾ ਬੁੱਢੇ ਦਲ ਦਾ ਪਹਿਲਾ ਜਥੇਦਾਰ ਆ, ਉਹਨੇ ਝਪਟ ਮਾਰ ਕੇ ਖੋਹ ਲਈ। ਅੱਜ ਵਰਗੇ ਹੁੰਦੇ ਪੱਗਾਂ ਲਾਹੁੰਦੇ ਇੱਕ ਦੂਜੇ ਦੀਆਂ, ਇਦਾਂ ਹੀ ਆ ਨਾ। ਅੱਜ ਜਥੇਬੰਦੀਆਂ ਆਪਣੇ ਵੱਡੇ ਅਹੁਦੇ ਕਰਨ ਵਾਸਤੇ ਜਿਹੜੀਆਂ ਜਥੇਬੰਦੀਆਂ ਬਣਦੀਆਂ ਜਾਂ ਬਣੀਆਂ, ਉਹ ਅਹੁਦਿਆਂ ਵਾਸਤੇ ਇੱਕ ਦੂਜੇ ਦੇ ਸਿਰ ਲਾਹੁੰਦੀਆਂ, ਇੱਕ ਦੂਜੇ ਨੂੰ ਮਰਵਾਉਂਦੀਆਂ। ਲੇਕਿਨ ਬਾਬਾ ਬੰਦਾ ਸਿੰਘ ਬਹਾਦਰ ਦੂਰ ਅੰਦੇਸ਼ੀ ਸੀ।
ਉਹਨੂੰ ਪਤਾ ਸੀ ਵੀ ਆਪਸ ਵਿੱਚ ਨਹੀਂ ਲੜਨਾ, ਜੇ ਘਰ 'ਚ ਫੁੱਟ ਪੈ ਗਈ ਤੇ ਘਰ ਬਰਬਾਦ ਹੋ ਜਾਣਾ। ਬੰਦਾ ਸਿੰਘ ਬਹਾਦਰ ਨੇ ਅੰਦਰ ਜਾ ਕੇ ਬੇਨਤੀ ਕੀਤੀ, ਹੱਥ ਜੋੜ ਕੇ ਕਹਿੰਦਾ, ਸੱਚੇ ਪਾਤਸ਼ਾਹ, ਜਿਹੜੀ ਤੇਗ ਤੁਸੀਂ ਕਿਰਪਾ ਕੀਤੀ ਸੀ ਮੈਨੂੰ, ਉਹ ਬਾਹਰ ਖੜਾ ਤੁਹਾਡਾ ਇੱਕ ਜਰਨੈਲ ਹੈ, ਉਹਨੇ ਮੇਰੇ ਕੋਲ ਤੇਗ ਲੈ ਲਈ। ਤੇ ਉਸ ਟਾਈਮ ਮਹਾਰਾਜ ਹੱਸ ਕੇ ਆਖਣ ਲੱਗੇ, ਕਹਿੰਦੇ ਮੈਂ ਦਮਦਮਾ ਸਾਹਿਬ ਦੀ ਧਰਤੀ ਤੇ ਦਮ ਲੈ ਕੇ ਆਖਿਆ ਸੀ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਤੇ ਮਹਾਰਾਜ ਕਹਿੰਦੇ ਉਦਣ ਮੈਂ ਸੋਚਦਾ ਸੀ ਵੀ ਮੈਂ ਆਪਣੇ ਪੁੱਤ ਕੁਰਬਾਨ ਕਰ ਦਿੱਤੇ ਇਸ ਪੰਥ ਵਾਸਤੇ, ਪਰ ਅੱਜ ਕਹਿੰਦੇ ਅਟਲ ਸੱਚਾਈ ਸਾਹਮਣੇ ਆ ਗਈ ਕਿ ਸੌਦਾ ਮੈਂ ਘਾਟੇ ਦਾ ਨਹੀਂ ਕੀਤਾ। ਜਦੋਂ ਲੋੜ ਪਈ ਇਸ ਪੰਥ ਨੂੰ ਕੋਈ ਚੰਗਾ ਆਗੂ ਨਾ ਮਿਲਿਆ ਤੇ ਘਰ ਘਰ ਦੇ ਵਿੱਚ ਕੱਲਾ ਕੱਲਾ ਜਰਨੈਲ ਹੋਊਗਾ, ਤੇ ਜਰਨੈਲ ਜੀ ਆਸ਼ਕੀਆਂ ਮਾਰਦੇ ਫਿਰਨਗੇ ਤੇ ਫੇਰ ਜਰਨੈਲ ਥੋੜਾ ਅਗਵਾਈ ਕਰ ਸਕਦੇ ਆ। ਅਗਵਾਈ ਕਰਨ ਵਾਸਤੇ ਸਾਨੂੰ ਖੜਨਾ ਪੈਣਾ ਵਾ। ਅਸੀਂ ਤੇ ਜੇ ਮੈਂ ਖੜ ਜਾਂਦਾ ਮਗਰੋਂ ਦੂਜੇ ਲੱਤ ਖਿੱਚਣੀ, ਜੇ ਤੁਸੀਂ ਖੜ ਕੇ ਮੈਂ ਖਿੱਚਣੀ ਤੁਹਾਡੀ। ਇੱਕ ਦੂਜੇ ਦੀਆਂ ਲੱਤਾਂ ਨਹੀਂ ਖਿੱਚਣੀਆਂ, ਇੱਕ ਦੂਜੇ ਦੇ ਨਾਲ ਖੜਨਾ ਵਾ, ਕਿਉਂਕਿ ਜੇ ਖੜਾਂਗੇ ਪੰਜਾਬ ਬਚਣਾ, ਨਹੀਂ ਤੇ ਬਈ ਹਿਸਾਬ ਲਾ ਲਓ ਆਪਣਾ, ਡਾਂਗਾਂ ਖਾਓਗੇ, ਅੱਗੇ ਵੀ ਖਾਂਦੇ ਆ, ਗਾਂਹ ਵੀ ਖਾਓਗੇ। ਫਿਰ ਕਹਿੰਦੇ ਨਾ ਸਾਨੂੰ ਬਾਹਰ ਜਾਣ ਦੀ ਲੋੜ ਹੈ, ਬਾਹਰ ਜਾਣ ਦੀ ਲੋੜ ਨਹੀਂ। ਸਭ ਤੋਂ ਅਮੀਰ ਦੁਨੀਆ ਦਾ ਦੇਸ਼ ਪਤਾ ਕਿਹੜਾ? ਪੰਜਾਬ। ਭਾਰਤ ਨਹੀਂ ਕਹਿ ਸਕਦੇ, ਪੰਜਾਬ ਦੁਨੀਆ ਦਾ ਸਭ ਤੋਂ ਅਮੀਰ ਦੇਸ਼। ਜੇ ਕਿਸੇ ਨੇ ਵੇਖਣਾ, ਮੈਂ ਪੰਜਾਬ ਦੇਸ਼ ਮੰਨਦਾ। ਪੰਜ ਆਬ ਜਿੱਥੇ ਆ, ਪੰਜ ਦਰਿਆਵਾਂ ਦੀ ਧਰਤੀ ਜਿੱਥੇ ਆ, ਜਿੱਥੇ ਮਰਨ ਵਾਲੇ ਸੂਰਬੀਰ ਯੋਧਿਆਂ ਦੀ ਧਰਤੀ ਆ, ਜਿੱਥੇ ਮਰਦਾਂ ਦਾ ਖੂਨ ਡੁੱਲ੍ਹਾ, ਜਿੱਥੋਂ ਹੁਕਮਨਾਮੇ ਜਾਰੀ ਹੁੰਦੇ ਨੇ, ਜਿਸ ਅਕਾਲ ਤਖਤ ਸਾਹਿਬ ਤੇ ਢਾਡੀ ਬਾਦਸ਼ਾਹ ਨੂੰ, ਸਮੇਂ ਦੇ ਬਾਦਸ਼ਾਹ ਨੂੰ ਵਗਾਰ ਕਹਿੰਦੇ ਨੇ, ਕਹਿੰਦੇ ਤੂੰ ਤੇਰੀ ਕਾਹਦੀ ਪੱਗ ਆ ਓਏ, ਸਾਡੇ ਤੇ ਮਹਾਰਾਜ ਦੇ ਜੁੱਤੀ ਵਰਗੀ ਵੀ ਤੇਰੀ ਪੱਗ, ਪੱਗ ਤੇਰੀ ਸਾਹਿਬਾ ਕੀ ਜਹਾਂਗੀਰ ਦੀ। ਮਹਾਰਾਜ ਨੂੰ ਢਾਡੀ ਕਹਿੰਦੇ ਮਹਾਰਾਜ ਪੱਗ ਤੇਰੀ ਆ, ਜਹਾਂਗੀਰ ਦੀ ਕਾਹਦੀ ਪੱਗ ਆ? ਅੱਜ ਵੇਖਿਆ ਕੋਈ ਕਹਿੰਦਾ, ਕੋਈ ਸਰਕਾਰ ਨੂੰ ਵਗਾਰਦਾ ਵੇਖਿਆ? ਹਰ ਕਿਸੇ ਨੂੰ ਰੋਟੀਆਂ ਕਾਰਨ ਪੂਰੇ ਤਾਲ, ਰੋਟੀਆਂ ਦਾ ਫਿਕਰ ਪਿਆ ਵਾ। ਮੈਂ ਜਜ਼ਬਾਤੀ ਜਿਹਾ ਬੰਦਾ, ਮੇਰੇ ਕੋਲ ਬਹੁਤ ਕੁਝ ਨਿਕਲ ਜਾਣਾ, ਇਸ ਕਰਕੇ ਮੈਂ ਇੱਥੇ ਸਮਾਪਤੀ ਕਰਦਾ। ਜਿੰਨੇ ਵੀਰ ਭਰਾ ਇੱਥੇ ਆਏ ਜੇ, ਅੱਜ ਬਚਨ ਕਰਕੇ ਜਾਇਓ, ਦਾੜੀ ਕੇਸ ਰੱਖੋ, ਸਿੰਘ ਸੱਜੋ, ਅੰਮ੍ਰਿਤ ਧਾਰੀ ਹੋ। ਮੈਂ ਕਹਿੰਦਾ ਸਾਡੇ ਦੀ ਵੀ ਅਵਗੁਣ ਹੋਣਗੇ, ਅਸੀਂ ਵੀ ਤਿਆਗਦੇ ਆਪਣੇ ਦਿਨੋਂ ਦਿਨ ਦਿਨੋਂ ਦਿਨ ਦਿਨੋਂ ਦਿਨ ਦਿਨੋਂ ਦਿਨ ਵੱਢੀ ਤੁਰੇ ਜਾਂਦੇ ਆ। ਤੁਸੀਂ ਵੀ ਵੱਢੋ ਆਪਣੇ ਅਵਗੁਣਾਂ ਨੂੰ ਵੱਢੋ ਤੇ ਗੁਣਾਂ ਦੇ ਧਾਰਨੀ ਬਣੋ। ਇਹ ਨਹੀਂ ਵੀ ਆਪਾਂ ਸਾਰੀ ਜ਼ਿੰਦਗੀ ਮੰਜੇ ਤੇ ਪੈ ਕੇ ਮਰਨਾ, ਹਿੱਕ 'ਚ ਗੋਲੀ ਖਾ ਕੇ ਮਰੋ ਤੇ ਦੋ ਚਾਰ ਠੋਕ ਕੇ ਮਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਹੋਰ ਸਵਾਲ ਹੈ, ਜਿਸ ਤਰ੍ਹਾਂ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਸ ਮੌਕੇ ਤੇ ਧਰਮ ਪਰਿਵਰਤਨ ਦਾ ਮੁੱਦਾ ਜ਼ਿਕਰ ਕਰਨਾ ਜ਼ਰੂਰ ਬਣਦਾ ਔਰ ਪੰਜਾਬ ਉਸ ਤੋਂ ਜੂਝ ਵੀ ਰਿਹਾ ਹੈ, ਇਸ ਦਾ ਜ਼ਿਕਰ ਨਾ ਹੋਵੇ ਉਹ ਗੱਲ ਸਹੀ ਨਹੀਂ।
ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਅੱਜ ਆਪਾਂ ਸ਼ਹੀਦਾਂ ਦੇ ਦਰਸ਼ਨ ਕਰਨ ਆਏ ਆ, ਆਪਾਂ ਵਿਸ਼ੇਸ਼ ਤੌਰ ਤੇ ਇਹਦੇ ਤੇ ਗੱਲ ਕਰਾਂਗੇ। ਪੰਜਾਬ ਦੀ ਧਰਤੀ ਤੇ ਅਬਦਾਲੀ ਨਾਦਰ ਵਰਗੇ ਚੜ੍ਹ ਕੇ ਆਏ, ਮੱਸੇ ਰੰਗੜ ਵਰਗੇ ਜਿਨ੍ਹਾਂ ਨੇ ਸਿਰਾਂ ਦੇ ਮੁੱਲ ਪਵਾਏ।
ਦੀਂਹਦਾ ਕੋਈ ਨਹੀਂ ਨਾ ਦਿਖਦਾ, ਤੇ ਰਾਜ ਕਿਹਦਾ? ਖਾਲਸੇ ਦਾ। ਦੁਨੀਆ ਮੰਨੇ ਨਾ ਮੰਨੇ, ਅਸੀਂ ਤੇ ਕਹਿੰਦੇ ਵੀ ਖਾਲਸੇ ਦਾ ਰਾਜ ਆ ਭਾਈ। ਜਿੱਧਰ ਨੂੰ ਜਾਂਦੇ ਆ ਚੜ੍ਹਦੀ ਕਲਾ, ਚੜ੍ਹਦੀ ਕਲਾ, ਅਕਾਲ ਹੀ ਅਕਾਲ, ਅਕਾਲ ਹੀ ਅਕਾਲ, ਫਤਿਹ ਫਤਿਹ ਫਤਿਹ। ਸਾਡੀ ਤੇ ਬਾਬੇ ਨੇ ਮਿਹਰ ਕੀਤੀ, ਸਾਡਾ ਹੀ ਰਾਜ ਆ। ਅਸੀਂ ਤਾਂ ਹੀ ਕਹਿੰਦੇ ਅਸੀਂ ਦੁਨੀਆ ਦੇ ਰਾਜੇ ਆ। ਜਿਹੜੇ ਬੰਦੇ ਵੇਖੋ, ਜਿਹੜੇ ਬੰਦੇ ਨੂੰ ਗੁਰੂ ਤੇ ਵਿਸ਼ਵਾਸ ਨਹੀਂ ਆ, ਉਹਨੇ ਕਹਿਣਾ ਅਸੀਂ ਗੁਲਾਮ ਆ। ਅਸੀਂ ਕਹਿੰਦੇ ਅਸੀਂ ਨਹੀਂ ਗੁਲਾਮ ਭਾਈ। ਵੇਖੋ, ਜਿਹੜਾ ਆਊਗਾ ਚੜ੍ਹ ਕੇ ਜਾਊਗਾ ਝੜ ਕੇ, ਸਿੱਧੀ ਗੱਲ ਆ ਜੀ। ਅਸੀਂ ਕਿਸੇ ਵੱਲ ਚੜ੍ਹ ਕੇ ਜਾਂਦੇ ਨਹੀਂ, ਪਰ ਸਾਡੇ ਵੱਲ ਜਿਹੜਾ ਆਊਗਾ ਚੜ੍ਹ ਕੇ, ਸੁੱਕਾ ਥੋੜ੍ਹਾ ਜਾਣ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।